ਕੀਤੀ ਗਈ ਹੈ, ਕਿਹੜੇ ਕਿਹੜੇ ਵਿਸ਼ੇ ਜਿਹੜੇ ਵਿਚਾਰੇ ਗਏ ਨੇ ਅੱਜ?
ਜੈ ਸ਼੍ਰੀ ਰਾਮ।
ਜੀ।
ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ। ਅੱਜ ਐਸਐਸ ਖੁਰਾਨਾ ਜੀ ਨੇ ਸਾਰੇ ਵਪਾਰੀ, ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ। ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ, ਜਿੱਦਾਂ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਾਂ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ, ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜਿਤਾ ਕੇ ਭੇਜੀਏ, ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੀਏ।
ਸੂਦ ਸਾਹਿਬ, ਵਜ੍ਹਾ ਕੀ ਰਹੀ ਹੈ? ਅਕਾਲੀ ਦਲ ਦੇ ਵੱਲੋਂ ਤੁਹਾਡੀ ਟਿਕਟ ਨੂੰ ਅਨਾਉਂਸ ਕਰ ਦਿੱਤਾ ਗਿਆ ਸੀ, ਪਰ ਤੁਸੀਂ ਜਿਹੜਾ
ਮੈਂ ਆਪਣੀ ਵਿਚਾਰਧਾਰਾ ਨੂੰ ਦੇਖਦੇ ਹੋਏ ਮੈਂ ਆਪ ਮਨਾ ਕਰਕੇ ਆਇਆ, ਮੇਰੀ ਕਿਸੇ ਨੇ ਟਿਕਟ ਨਹੀਂ ਕੱਟੀ। ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰਾ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕੀਤੇ ਜਿਹੜੇ ਆ, ਉਹਨਾਂ ਨੂੰ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ। ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਹੈ।
ਰਣਜੀਤ ਢਿੱਲੋਂ ਜੀ ਨੇ ਵੀ ਤੁਹਾਡੇ ਤੇ ਸਵਾਲ ਚੁੱਕੇ ਨੇ, ਉਹ ਕਹਿੰਦੇ ਕਿ ਮੌਕਾ
ਉਹ ਵਧੀਆ ਬੰਦੇ ਹੈ, ਉਹਨਾਂ ਨੂੰ ਮੌਕਾ ਮਿਲਿਆ, ਉਹ ਵੀ ਲੜਨਗੇ। ਉਹਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ, ਉਹ ਲੜਨਗੇ।
ਪਰ ਤੁਹਾਡੇ ਤੇ ਉਹਨਾਂ ਨੇ ਸਵਾਲ ਚੁੱਕੇ, ਕਹਿੰਦੇ ਮੌਕੇ ਦਾ ਫਾਇਦਾ ਚੱਕ।
ਨਹੀਂ ਨਹੀਂ, ਮੌਕੇ ਦਾ ਫਾਇਦਾ, ਮੈਂ ਟਿਕਟ ਛੱਡ ਕੇ ਆਇਆ, ਮੈਂ ਕੋਈ ਚੀਜ਼ ਮੰਗੀ ਨਹੀਂ ਜਾਂ ਮੈਂ ਬੀਜੇਪੀ 'ਚ ਕੋ ਆ ਕੇ ਕੋਈ ਚੀਜ਼ ਦੀ ਡਿਮਾਂਡ ਨਹੀਂ ਕੀਤੀ, ਬਿਨਾਂ ਸ਼ਰਤ ਤੋਂ ਆਇਆ। ਇਸ ਲਈ ਮੇਰੇ ਤੇ ਸਵਾਲ ਚੁੱਕਣਾ ਤਾਂ, ਮੈਂ ਇੱਕ ਟਿਕਟ ਛੱਡ ਕੇ ਆਇਆ, ਉਹਨਾਂ ਦਾ ਮੇਰਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਉਹਨਾਂ ਨੂੰ ਟਿਕਟ ਮੇਰੇ ਛੱਡਣ ਨਾਲ ਮਿਲੀ।
ਇਹ ਵੀ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਸੀ, ਇਸੇ ਕਰਕੇ ਉਹ ਕਹਿੰਦੇ ਕਿ ਮੈਦਾਨ ਛੱਡ ਕੇ
ਮੈਂ ਤਾਂ ਹਮੇਸ਼ਾ, ਤੁਸੀਂ ਕਦੇ ਦੇਖਿਆ ਮੈਨੂੰ ਘਰ ਬੈਠੇ? ਮੈਂ ਤਾਂ ਹਮੇਸ਼ਾ ਹੀ 12 ਘੰਟੇ, ਤੁਸੀਂ ਮੀਡੀਆ ਵਾਲੇ ਸਾਰੇ ਹੀ ਇਸ ਚੀਜ਼ ਦੇ ਗਵਾਹ ਹੋ, ਮੈਂ 12 ਘੰਟੇ ਪਬਲਿਕ ਦੇ ਵਿੱਚ ਰਹਿੰਦਾ, ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਕਦੀ ਕਿਤੇ ਵੀ ਦੇਖ ਲਓ, ਮੈਂ ਕਦੀ ਘਰ ਬੈਠੇ ਨਹੀਂ। ਕੋਈ ਦੁੱਖ ਹੈ, ਸੁੱਖ ਹੈ, ਮੈਂ ਹਮੇਸ਼ਾ ਰਹਿੰਦਾ ਹੀ ਮੇਨ ਸੜਕਾਂ ਦੇ ਉੱਤੇ। ਮੈਨੂੰ ਜਦੋਂ ਮਰਜ਼ੀ ਦੇਖਿਆ ਜਾ ਸਕਦਾ, ਕੋਈ ਇਹ ਕਹਿ ਹੀ ਨਹੀਂ ਸਕਦਾ ਘਰ ਬੈਠਾ।
ਕਿਤੇ ਨਾ ਕਿਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ।
ਮੇਰਾ ਕੋਈ ਵਿਰੋਧੀ ਹੈ ਨਹੀਂ, ਉਹ ਮੇਰੇ ਨਾਲ ਪਿਆਰ ਕਰਦੇ ਆ, ਉਹ ਐਵੇਂ ਮਜ਼ਾਕ ਕਰਦੇ ਆ।
ਤੇ ਅੱਜ ਰੀਅਲ ਐਸਟੇਟ ਕਾਰੋਬਾਰੀ ਵੀ ਇਕੱਠੇ ਹੋਏ ਨੇ, ਕਿ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ, ਮੀਟਿੰਗ ਕੀਤੀ ਹੈ?
ਇਹਨਾਂ ਨੇ ਇਹਨਾਂ ਦੀਆਂ ਜੋ ਸਮੱਸਿਆ ਹੋਣਗੀਆਂ, ਅਸੀਂ ਆਪਣੇ ਸੀਨੀਅਰਾਂ ਨੂੰ ਕਹਿ ਕੇ ਉਹਦਾ ਹੱਲ ਕਰਾਉਣ ਦੀ 100% ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਕੋਈ ਦਿੱਕਤ ਨਾ ਆਵੇ।